ਪੰਜ ਦਿਨ ਤਸੀਹੇ ਦਿੱਤੇ ਗੁਰੂ ਅਰਜੁਨ ਦੇਵ ਤੇ ਤਿੰਨ ਤਰੀਕਿਆਂ ਦੇ ਤਸੀਹੇ ਦਿੱਤੇ ਪਹਿਲਾ ਤਸੀਹਾ ਜਿਹੜਾ ਸ਼ੁਰੂ ਹੋਇਆ ਸਤਗੁਰਾਂ ਨੂੰ ਪਹਿਲੇ ਦਿਨ ਦੀਗ ਵਿੱਚ ਉਬਾਲਿਆ ਗਰਮ ਪਾਣੀ 'ਚ ਫੁੱਲੂਵੇ ਹੋ ਗਏ ਕਿਉਂਕਿ ਇਸ ਤਾ ਗਰਮ ਪਾਣੀ 'ਚ ਪਾਇਆ ਜਦੋਂ ਸਕਿਨ ਜਿਹੜੀ ਫੁੱਲੂਵੇ ਹੋ ਗਈ ਉੱਥੋਂ ਕੱਢਿਆ ਗਿਆ ਦੂਜਾ ਫਿਰ ਤਸੀਹਾ ਦਿੱਤਾ ਜਦੋਂ ਫੁੱਲੂਵੇ ਹੋ ਗਏ ਪਾਣੀ ਨਾਲ ਭਰ ਗਏ ਉਹ ਫੁੱਲੂਵੇ ਫਟੇ ਤੇ ਇਹਨਾਂ ਨੇ ਫਿਰ ਗਰਮ ਰੇਤਾਂ ਮਾਰਾਇ ਦੇ ਸਿਰ ਤੇ ਸਟਿਆ ਉਹ ਸਾਰੇ ਤੰਦ ਦੇ ਉੱਤੇ ਪਿਆ ਤੀਸਰਾ ਫਿਰ ਤਸੀਹ ਜਿਹੜਾ ਅੰਤਲਾ ਦਿੱਤਾ ਜਾਂਦਾ ਉਹ ਹਜ਼ੂਰ ਨੂੰ ਤਤੀ ਤਵੀ ਉੱਤੇ ਬਿਠਾਇਆ ਜਾਂਦਾ ਆਹ ਸਾਰੀਆਂ ਥਾਵਾਂ ਜਿਹੜੀਆਂ ਸਨ ਭੁੱਜ ਚੁੱਕੀਆਂ ਸੰਤਵੀ ਤੇ ਬੈਠ ਕੇ ਪਰ ਗੁਰੂ ਅਰਜੁਨ ਦੇਵ ਸੱਚਾ ਬਾਦਸ਼ਾ ਤਤੀ ਤਵੀ ਤੇ ਬੈਠ ਕੇ ਵੀ ਤਤਾਂ ਨਹੀਂ ਜਿਹਾ ਹਿੰਦੁਸਤਾਨ ਵਿੱਚ ਪਹਿਲਾ ਸ਼ਹੀਦ ਧੰਨ ਗੁਰੂ ਅਰਜੁਨ ਦੇਵ ਸੱਚਾ ਬਾਦਸ਼ਾ